ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਮੌਜੂਦਾ ਪ੍ਰਬੰਧਕ ਕਾਬਜ ਨੇ, ਉਹਨਾਂ ਵੱਲੋਂ ਕਾਲਜ ਦੇ ਨਾਮ ਦੇ ਉੱਤੇ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਨਾਮ ਦੇ ਉੱਤੇ, ਕਿਸੇ ਪ੍ਰੋਜੈਕਟ ਦੇ ਨਾਮ ਤੇ 200 ਕਰੋੜ ਰੁਪਏ ਦਾ ਕਰਜ਼ਾ ਲੈਣ ਦੀ ਸਰਕਾਰ ਕੋਲੋਂ ਤਿਆਰੀ ਚੱਲ ਰਹੀ ਹੈ। 200 ਕਰੋੜ ਰੁਪਇਆ। ਅੱਜ ਕੌਮ ਦੇ ਇੱਕ ਇੱਕ ਬੱਚੇ ਦੇ ਸਰ ਤੇ ਸਕੂਲਾਂ ਦਾ 400 ਕਰੋੜ ਰੁਪਏ ਦਾ ਕਰਜ਼ਾ ਸਰ ਤੇ ਚੜ੍ਹਿਆ ਹੋਇਆ ਹੈ। ਹੋਰ ਤੁਸੀਂ 200 ਕਰੋੜ ਰੁਪਏ ਦਾ ਕਰਜ਼ਾ ਕੌਮ ਦੇ ਸਰ ਤੇ ਚੜ੍ਹਾ ਦੋਗੇ, ਕਿਉਂਕਿ ਤੁਹਾਡੀ ਜਿਹੜੀ ਨੀਤਾਂ ਹੈ, ਉਹ ਬੜੀ ਮਾੜੀਆਂ ਹੈ। ਤੁਹਾਡੇ ਜਿਹੜੇ ਹਾਲਾਤ ਹੈ, ਉਹ ਬੜੇ ਮਾੜੇ ਹੈ। ਪੂਰੀ ਕੌਮ ਨਾਲ ਸਾਂਝੀ ਕਰਨੀ ਹੈ, ਖਾਸ ਕਰਕੇ ਦਿੱਲੀ ਦੀ ਸਿੱਖ ਸੰਗਤ ਦੇ ਨਾਲ। ਅੱਜ ਮੈਨੂੰ ਭਰੋਸੇਯੋਗ ਸੂਤਰਾਂ ਤੋਂ ਖਬਰ ਮਿਲੀ ਹੈ, ਜਿਹੜੀ ਜਾਣਕਾਰੀ ਉਹਨਾਂ ਨੇ ਮੈਨੂੰ ਦਿੱਤੀ ਹੈ, ਉਹ ਇਹ ਦਿੱਤੀ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਮੌਜੂਦਾ ਪ੍ਰਬੰਧਕ ਕਾਬਜ ਨੇ, ਉਹਨਾਂ ਵੱਲੋਂ ਕਾਲਜ ਦੇ ਨਾਮ ਦੇ ਉੱਤੇ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਨਾਮ ਦੇ ਉੱਤੇ, ਕਿਸੇ ਪ੍ਰੋਜੈਕਟ ਦੇ ਨਾਮ ਤੇ 200 ਕਰੋੜ ਰੁਪਏ ਦਾ ਕਰਜ਼ਾ ਲੈਣ ਦੀ ਸਰਕਾਰ ਕੋਲੋਂ ਤਿਆਰੀ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਹਾਂ ਸੰਗਤ ਜੀ, ਰਕਮ ਧਿਆਨ ਨਾਲ ਸੁਣਨਾ, 200 ਕਰੋੜ ਰੁਪਇਆ ਕਰਜ਼ਾ ਲੈਣ ਦੀ ਸਰਕਾਰ ਕੋਲੋਂ ਖਾਲਸਾ ਕਾਲਜ ਸ੍ਰੀ ਗੁਰੂ ਤੇਗ ਬਹਾਦਰ ਦੇ ਨਾਮ ਦੇ ਉੱਤੇ ਲੈਣ ਦੀ ਗੱਲਬਾਤ ਚੱਲ ਰਹੀ ਹੈ, ਤਿਆਰੀ ਚੱਲ ਰਹੀ ਹੈ। ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੂੰ ਅਤੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਜੀ ਨੂੰ ਅਤੇ ਕਾਲਜ ਦੇ ਚੇਅਰਮੈਨ ਸਰਦਾਰ ਤਰਲੋਚਨ ਸਿੰਘ ਜੀ ਨੂੰ ਇਹ ਸਵਾਲ ਕਰਨਾ ਚਾਹੁੰਦਾ। ਹਾਲੇ ਮੈਂ ਦੋਸ਼ ਨਹੀਂ ਲਾ ਰਿਹਾ, ਜਦ ਮੇਰੇ ਕੋਲ ਸਬੂਤ ਆਣਗੇ ਤਾਂ ਮੈਂ ਪੂਰੀ ਗੱਲ ਸੰਗਤ ਦੇ ਸਾਹਮਣੇ ਰੱਖਾਂਗਾ। ਹਾਲੇ ਸਿਰਫ ਮੈਂ ਤੁਹਾਡੇ ਕੋਲੋਂ ਸਵਾਲ ਕਰ ਰਿਹਾ ਕਿ ਇਹ ਜਿਹੜੀ ਗੱਲ ਸਾਹਮਣੇ ਆਈ ਹੈ 200 ਕਰੋੜ ਰੁਪਏ ਕਰਜ਼ਾ ਲੈਣ ਦੀ, ਇਹਦੇ ਪਿੱਛੇ ਤੁਹਾਡੀ ਮਨਸ਼ਾ ਕੀ ਹੈ? ਐਸੀ ਕਿਹੜੇ ਤੁਸੀਂ ਉਹਨਾਂ ਨੂੰ ਪੁੱਠੇ ਸਿੱਧੇ ਰਸਤੇ ਵਿਖਾ ਕੇ ਕਾਲਜ ਦੇ ਨਾਮ ਦੇ ਉੱਤੇ 200 ਕਰੋੜ ਰੁਪਏ ਲੈਣ ਦੀ, ਜਿਹੜਾ ਕਰਜ਼ਾ ਲੈਣ ਦੀ ਤਿਆਰੀ ਕਰ ਰਹੇ ਹੋ? ਕਿਉਂਕਿ ਪਹਿਲਾਂ ਹੀ ਅਸੀਂ ਸਾਰੇ ਜਾਣਦੇ ਹਾਂ, ਅੱਜ ਕੌਮ ਦੇ ਇੱਕ ਇੱਕ ਬੱਚੇ ਦੇ ਸਰ ਤੇ ਸਕੂਲਾਂ ਦਾ 400 ਕਰੋੜ ਰੁਪਏ ਦਾ ਕਰਜ਼ਾ ਸਰ ਤੇ ਚੜ੍ਹਿਆ ਹੋਇਆ ਹੈ। ਹੋਰ ਤੁਸੀਂ 200 ਕਰੋੜ ਰੁਪਏ ਦਾ ਕਰਜ਼ਾ ਕੌਮ ਦੇ ਸਰ ਤੇ ਚੜ੍ਹਾ ਦੋਗੇ, ਕਿਉਂਕਿ ਤੁਹਾਡੀ ਜਿਹੜੀ ਨੀਤਾਂ ਹੈ, ਉਹ ਬੜੀ ਮਾੜੀਆਂ ਹੈ। ਤੁਹਾਡੇ ਜਿਹੜੇ ਹਾਲਾਤ ਹੈ, ਉਹ ਬੜੇ ਮਾੜੇ ਹੈ। ਤੁਸੀਂ ਦਿੱਲੀ ਕਮੇਟੀ ਬਰਬਾਦ ਕਰ ਦਿੱਤੀ, ਤੁਸੀਂ ਸਕੂਲ ਬਰਬਾਦ ਕਰ ਦਿੱਤੇ, ਤੁਸੀਂ ਇੰਸਟੀਚਿਊਟ ਬਰਬਾਦ ਕਰ ਦਿੱਤੇ। ਹੁਣ ਤੁਹਾਡੀ ਜਿਹੜੀ ਨੀਤਾਂ, ਤੁਹਾਡੀ ਜਿਹੜੀ ਗੰਦੀ ਅੱਖ ਹੈ, ਉਹ ਕਾਲਜਾਂ ਦੇ ਉੱਤੇ ਆ ਚੁੱਕੀ ਹੈ। ਤੁਹਾਡੇ ਕੋਲ ਸਟਾਫ ਨੂੰ ਪੀਐਫ ਦੇਣ ਵਾਸਤੇ ਪੈਸੇ ਕੋਈ ਨਹੀਂ, ਜ਼ਬਰਦਸਤੀ ਖਾਤਿਆਂ ਦੇ ਵਿੱਚੋਂ ਜਿਹੜਾ ਪੀਐਫ ਡਿਪਾਰਟਮੈਂਟ ਹੈ, ਉਹ ਪੈਸੇ ਕੱਢ ਲੈਂਦਾ, ਅਕਾਊਂਟ ਸੀਜ਼ ਕਰ ਦਿੰਦਾ। ਤੁਹਾਡੇ ਕੋਲੋਂ ਸਟਾਫ ਨੂੰ ਤਨਖਾਹ ਦੇਣ ਵਾਸਤੇ ਪੈਸੇ ਨਹੀਂ ਹੈਗੇ, ਸਟਾਫ ਨੂੰ ਬੋਨਸ ਦੇਣ ਵਾਸਤੇ ਪੈਸੇ ਨਹੀਂ ਹੈਗੇ, ਸਕੂਲ ਸਟਾਫ ਨੂੰ ਪੈਸੇ ਦੇਣ ਵਾਸਤੇ, ਤੁਹਾਡੇ ਕੋਲ ਤਨਖਾਹ ਦੇਣ ਵਾਸਤੇ ਪੈਸੇ ਨਹੀਂ ਹੈਗੇ। ਸਕੂਲਾਂ ਦੇ ਬੱਚਿਆਂ ਦੀ ਫੀਸ ਤੁਸੀਂ ਖਾ ਗਏ ਹੋ, ਸਕੂਲਾਂ ਦੇ ਵਿੱਚ ਐਡਮਿਸ਼ਨ ਤੱਕ ਨਹੀਂ ਆਏ ਹੈ, ਕਿਉਂਕਿ ਇਹ ਤੁਹਾਡੀ ਨੀਅਤ ਹੈ, ਇਹ ਤੁਹਾਡੇ ਕੰਮ ਹੈ, ਇਹ ਤੁਹਾਡੀ ਕਾਰਜਸ਼ੈਲੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਸੰਗਤ ਵੀ ਤੁਹਾਡੇ ਕੋਲੋਂ ਸਵਾਲ ਕਰਦੀ ਹੈ ਕਿ ਇਹ ਜਿਹੜਾ ਤੁਸੀਂ 200 ਕਰੋੜ ਰੁਪਏ ਦਾ ਕਰਜ਼ਾ ਲੈਣ ਦੀ ਜਿਹੜੀ ਤਿਆਰੀ ਕਰ ਰਹੇ ਹੋ, ਜਿਹੜੇ ਸੁਪਨੇ, ਝੂਠੇ ਸੁਪਨੇ ਵੇਚ ਰਹੇ ਹੋ ਸਰਕਾਰ ਨੂੰ ਔਰ ਕਰਜ਼ਾ ਕੌਮ ਦੇ ਸਿਰ ਤੇ ਚੜ੍ਹਾ ਰਹੇ ਹੋ, ਇਹਦੇ ਪਿੱਛੇ ਮਨਸ਼ਾ ਕੀ ਹੈ? ਸੰਗਤ ਨੂੰ ਜਵਾਬ ਦਿਓਗੇ? ਇਹ 200 ਕਰੋੜ ਰੁਪਇਆ ਕਿਵੇਂ ਆਏਗਾ? ਦਿੱਲੀ ਕਮੇਟੀ ਇਹਨੂੰ ਵਾਪਸ ਕਿਵੇਂ ਮੋੜੇਗੀ? ਕੀ ਮੈਂਬਰਾਂ ਨੂੰ ਪਤਾ ਹੈ? ਤੁਸੀਂ ਮੈਂਬਰਾਂ ਤੋਂ ਪਾਸ ਕਰਾਇਆ, ਮੈਂਬਰਾਂ ਨੂੰ ਦੱਸਿਆ ਕਿ ਅਸੀਂ 200 ਕਰੋੜ ਰੁਪਏ ਐਵੇਂ ਐਵੇਂ ਲੈ ਰਹੇ, ਐਵੇਂ ਐਵੇਂ ਮੋੜਾਂਗੇ? ਮੋੜਨ ਦੀ ਗੱਲ ਤਾਂ ਛੱਡ ਦਿਓ, ਤੁਸੀਂ ਸਿਰਫ ਲੈਣਾ ਜਾਣਦੇ ਹੋ, ਦੇਣਾ ਤੁਸੀਂ ਵਾਪਸ ਕਰਨਾ ਜਾਣਦੇ ਨਹੀਂ ਹੋ। ਤੁਹਾਨੂੰ ਪਤਾ ਹੈ ਕਿ ਕੋਈ ਗੱਲ ਨਹੀਂ, ਅਸੀਂ ਦੁਬਾਰਾ ਆਣਾ ਨਹੀਂ, ਕਰਜ਼ਾ ਲੈ ਲਈਏ, ਬਾਕੀ ਅਸੀਂ ਕੌਮ ਸਵਾਲ ਪੁੱਛੇਗੀ, ਅਸੀਂ ਬਿੱਲ ਦੇ ਵਿੱਚ ਵੰਡ ਦੇਵਾਂਗੇ। ਇਸ ਕਰਕੇ ਮੈਂ ਤੁਹਾਨੂੰ ਅਖੀਰ ਦੇ ਵਿੱਚ ਫਿਰ ਕਹਿ ਰਿਹਾ ਕਿ ਇਹ ਜਿਹੜਾ ਕਰਜ਼ਾ ਤੁਸੀਂ ਚੜ੍ਹਾਉਣ ਦੀ ਗੱਲ ਕਰ ਰਹੇ ਹੋ, ਹੱਥ ਜੋੜ ਕੇ ਬੇਨਤੀ ਜੇ, ਨਾ ਕਰਨਾ, ਤੁਹਾਡੇ ਵੱਸ ਦੀ ਨਹੀਂ ਹੈ, ਲੈ ਕੇ ਵਾਪਸ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।